ਇਹ ਕਾਹਦਾ ਹੈ ਉਹ ਚੱਲ ਕੇ ਕੀ ਰੋ ਰਿਹਾ ਹੈ ਸਰਕਾਰ ਵੱਲੋਂ ਕੀ ਇਸ ਦਾ ਕਿਵੇਂ ਸੁਧਾਰ ਸਕੀ ਹੈ ਸਾਰਾ ਉਹ ਕੱਲ ਸਵੇਰੇ ਸਾਨੂੰ ਫੋਟਲਾਡਾ ਪੁਲਿਸ ਸਟੇਸ਼ਨ ਦੇ ਵਿੱਚ ਫੋਲੀ ਵਾਲਾ ਜਿਹੜਾ ਪਿੰਡ ਹੈ ਗੁੱਲੂਵਾਲਾ ਡੋਗਰਾ ਉੱਥੋਂ ਅਦਲਾ ਆਈ ਕਿ ਸਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਮੱਤਕ ਲਾਭ ਸਿੰਘ ਜਿਹੜਾ ਮੱਤਕ ਪਾਇਆ ਗਿਆ ਉਹਦਾ ਕਿਸੇ ਨਾ ਕਿਸੇ ਨੇ ਉਹਨਾਂ ਪਛਾਦੇ ਬੰਦਿਆਂ ਨੇ ਮਰਡਰ ਕਰ ਦਿੱਤਾ ਉਹ ਮੌਕੇ ਤੇ ਪਹਿਲਾ ਐਸਟੀਓ ਸਾਹਿਬ ਪਹੁੰਚੇ ਤੇ ਡੀਐਸਪੀ ਸਾਹਿਬ ਪਹੁੰਚੇ ਗੁਰਲਾਡਾ ਵਾਲੇ ਮੈਂ ਵੀ ਗਿਆ ਮੌਕੇ ਦੇ ਉੱਪਰ ਇਟ ਵਾਸ ਅ ਕਾਈਂਡ ਆਫ ਬਲਾਈਂਡ ਮਰਡਰ ਜਿਹਦਾ ਕੁਝ ਵੀ ਸਾਨੂੰ ਕੋਈ ਸਮਝ ਨਹੀਂ ਸੀ ਕਿ ਆ ਰਹੀ ਔਰ ਅਸੀਂ ਆਪ ਕੋ ਆਪਣੀਆਂ ਟੀਮਾਂ ਆਪਾਂ ਸੀਜੀਏ ਦੀ ਟੀਮ ਇਹਨਾਂ ਦੀ ਥਾਣੇ ਦੀ ਟੀਮ ਸਾਰੇ ਅਸੀਂ ਮਸਤੀ ਦੀ ਨਾਲ ਬਿਲਕੁਲ ਡੁਖਾਈ ਦੇ ਨਾਲ ਇਹਦੇ ਵਿੱਚ ਅਸੀਂ ਸੰਜੀਦਾ ਹੁੰਦੇ ਹੋਏ ਇਹਨੂੰ 4-5 ਘੰਟਿਆਂ ਦੇ ਵਿੱਚ ਸ਼ਾਮ ਤੱਕ ਅਸੀਂ ਇਹਨੂੰ ਇਹਦੀ ਸਾਰੀ ਗੁੱਥੀ ਸੁਲਝਾ ਲਈ ਸੀਗੀ ਐਕਚੁਅਲ ਜਿਹੜਾ ਮੇਤਰ ਦਾ ਲਾਗ ਸਿੰਘ ਇਹ LIC ਚ ਨੌਕਰੀ ਕਰਦਾ ਹੈ ਕੈਸ਼ੀਅਰ ਉੱਥੇ ਜਗਰਾਉਂ ਚ ਔਰ ਇਹਦੀ 31 ਅੱਸੇ ਨੂੰ ਦੀ 31 ਤਰੀਕ ਨੂੰ ਇਹਦੀ ਰਿਟਾਇਰਮੈਂਟ ਸੀਗੀ ਇਹਦੀ ਤੇ ਜੋ ਰੀਜ਼ਨ ਨਿਕਲਿਆ ਹੈ ਇਹਦੀ ਜਿਹੜੀ ਨੋ ਹੈ ਨੋ ਬੰਦ ਤੇ ਜੋ ਅਸੀਂ ਜੋ ਗੁੱਥੀ ਸੁਲਝਾਈ ਹੈ ਉਸ ਤੋਂ ਇਹ ਪਤਾ ਲੱਗਿਆ ਕਿ ਜਿਹੜਾ ਇਹਦੀ ਨੋ ਦਾ ਪਿੰਡ ਦੇ ਨਾਲ ਹੀ 3-4 ਸਾਲ ਤੋਂ ਇੱਕ ਮੁੰਡੇ ਨਾਲ ਚੱਕਰ ਸੀਗਾ ਤੇ ਹੁਣ ਉਹਨੂੰ ਜਿਸ ਤਰ੍ਹਾਂ ਇਹ ਕਤੀ ਨੂੰ ਮੈਂ ਦੱਸਿਆ ਕਿ ਰਿਟਾਇਰ ਹੋ ਰਿਹਾ ਸੀਗਾ ਉਹਨੂੰ ਇਹ ਪਤਾ ਸੀਗਾ ਇਹਨੇ ਹੁਣ ਕਰੇ ਰਹਿਣਾ ਰਿਟਾਇਰਮੈਂਟ ਤੋਂ ਬਾਅਦ ਤੇ ਜਿਹੜਾ ਸਾਡਾ ਨਿਲੰਗਰ ਜਾਂ ਜੋ ਵੀ ਸਾਡਾ ਜਿਹੜਾ ਚੱਕਰ ਹੈ ਇਹਦਾ ਇਹ ਖਤਰਾ ਸਾਬਤ ਹੋ ਸਕਦਾ ਇਹ ਸਾਡੇ ਚ ਅੜਿੱਕਾ ਹੋਊਗਾ ਉਹਨੇ ਫਿਰ ਆਪਣੇ ਜਿਹੜਾ ਆਸ਼ਿਕ ਹੈ ਉਹਨੂੰ ਇਨਫੋਰਮ ਕੀਤਾ ਕਿ ਆਦੇ ਘਰ ਤੋਂ ਬਾਹਰ ਜਿਹੜਾ ਸੁਤਾ ਪਿਆ ਉਹ ਬੰਦੇ ਵਿੱਚ ਤੇ ਉਸੇ ਮੁੰਡੇ ਨੇ ਫਿਰ ਜਿਹੜਾ ਰਾਤ ਨੂੰ ਜਿਹੜਾ ਬਾਲਾ ਹੁੰਦਾ ਲੱਕਣ ਵਾਲਾ ਜਿਹੜਾ ਛੱਤਾਂ 'ਚ ਪੈਂਦਾ ਉਹਦੇ ਨਾਲ ਉਹਨੇ ਇਹਦਾ ਜਿਹੜਾ ਮਰਤਕ ਜਿਹੜਾ ਹੈਗਾ ਲਾਭ ਸਿੰਘ ਜਿਹੜਾ ਕਤਲ ਜਿਹੜਾ ਕੀਤਾ ਹੈ ਸਰ ਕਿੰਨੀ ਕਿੰਨੀ ਗ੍ਰਿਫਤਾਰੀ ਹੋਈ ਇਹਦੇ ਵਿੱਚ ਇਹਦੇ ਵਿੱਚ ਅਸੀਂ ਨੌ ਔਰ ਜਿਹੜਾ ਕਾਤਲ ਹੈ ਦੋਵਾਂ ਦੀ ਗ੍ਰਿਫਤਾਰੀ ਕਰ ਲਈ ਹੈ ਜਿਹੜਾ ਕਾਤਲ ਹੈ ਉਹਨੇ ਆਪਣਾ ਇਕਬਾਲੇ ਜੁਰਮ ਵੀ ਕਰ ਲਿਆ ਉਹਦੇ ਕੋਲੋਂ ਜਿਹੜਾ ਅਸੀਂ ਹਥਿਆਰ ਜਿਸ ਸਮੇਂ ਦੱਸਿਆ ਜਿਹੜੀ ਬਾਲੀ ਹੈ ਲੱਕੜ ਦੀ ਉਹ ਵੀ ਬਰਾਮਦ ਕਰ ਲਈ ਹੈ ਜਿਸ ਦੇ ਨਾਲ ਉਹਨੇ ਇੰਜਾਮ ਦਿੱਤਾ ਸਰ ਜਨਾਨੀ ਦੇ ਪਤੀ ਨਾਲ ਤਾਂ ਨਹੀਂ ਕੋਈ ਕਿਸੇ ਕਿਸਮ ਦਾ ਵਿਸਬੁੱਧ ਸੀ ਇਹ ਕੋਈ ਪਤਾ ਲੱਗਾ ਹੈ ਕਿ ਇਹਨਾਂ ਦਾ ਪਹਿਲਾਂ ਸੀਗਾ ਇਲਾਕਾ ਤੱਕ ਵੀ ਪਹੁੰਚ ਗਈ ਸੀਗੀ ਗੱਲਬਾਤ ਪਰ ਫਿਰ ਵਿੱਚ ਮੌਤਬੇਰਾ ਨੇ ਬੈ ਕੇ ਸੈਟਲਮੈਂਟ ਕਰਾਤੀ ਸੀਗੀ ਹੁਣ ਇਸ ਵੇਲੇ ਲੇਟਸਟ ਇਹੋ ਜੀ ਕੋਈ ਗੱਲਬਾਤ ਨਹੀਂ ਸੀਗੀ ਸੱਸ ਸਰ ਕਿਨੇ ਜਿੰਦ ਤੋਂ ਪਲਾਨਿੰਗ ਜਲਰੀ ਸੀ ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਇਹ ਉਹ ਡੁੰਗਾਈ ਦੀ ਤਰਤੀਜ ਦਾ ਹਿੱਸਾ ਕਿਉਂਕਿ ਮੁੰਡਾ ਜਿਹੜਾ ਮਰਡਰਰ ਹੈ ਉਹਦੇ ਕਹਿਣ ਦੇ ਮੁਤਾਬਕ ਤੇ ਉਹੀ ਹੈ ਕਿ ਸੀਗਾ ਇਹਨਾਂ ਨੂੰ ਢੇਕਾ ਲੇਕਿਨ ਇੱਕਦਮ ਜਦੋਂ ਨੇ ਦੱਸਿਆ ਕਿ ਅੱਜ ਪਿਆ ਤੇ ਉਹਨੇ ਉਹ ਸੇਵਰੇਨ ਜਾਬ ਦੇਤਾ ਹੈ ਕਿਸੇ ਹੋਰ ਬੰਦੇ ਦੀ ਵੀ ਸੁਆਹ ਨਾ ਭਾਈ ਉਸ ਵੀ ਰੂਲ ਆਊਟ ਨਹੀਂ ਕਰ ਸਕਦੇ ਆਪਾਂ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਭਾਈ ਨਾਲ ਪੁਸ਼ਕਿਸ਼ ਕਰਾਂਗੇ ਜੋ ਵੀ ਤੱਤ ਸਾਹਮਣੇ ਆਏ ਉਹਦੇ ਅਨੁਸਾਰ ਅਗਲੀ ਕਾਰਵਾਈ ਕੀਤੀ ਜਾਏਗੀ ਥੈਂਕ ਯੂ